ਹਾਂਜੀ, ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ। ਜੋ ਲੋਕ ਗੀਤਾਂ ਨੂੰ ਪਸੰਦ ਕਰਦੇ ਨੇ, ਹਰ ਰੋਜ਼ ਲੋਕ ਗੀਤ ਸੁਣਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ, ਵਧੀਆ ਵਧੀਆ ਕੰਪਲੀਮੈਂਟ ਦਿੰਦੇ ਨੇ। ਅੱਜ ਫੇਰ ਤੁਹਾਡੇ ਹੌਸਲੇ ਦੀ ਬਦੌਲਤ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਆਪ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ, ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਪਹੁੰਚਾਓਗੇ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਸਗੀ ਕੜਨੀ ਦੇ ਗਿਆ ਸਹੁਰਾ ਮੋੜ ਲਿਆਇਆ, ਸਾਈਂ ਮੋੜ ਲਿਆਇਆ। ਮਾਹੀ ਤੁਰ ਗਿਆ ਪਰਦੇਸ ਮਾਏ। ਨੀ ਮੈਂ ਅੰਦਰ ਬੈਠੀ ਨੀ ਜ਼ਾਰੋ ਜ਼ਾਰ ਰੋਵਾਂ, ਜ਼ਾਰੋ ਜ਼ਾਰ ਰੋਵਾਂ। ਮਾਹੀ ਚੜ੍ਹ ਗਿਆ ਬਾਰਾਂ ਵਾਲੀ ਰੇਲ ਮਾਏ। ਨੀ ਮੈਂ ਰੋਕਿਆ ਬਥੇਰਾ, ਨੀ ਮੈਂ ਤਰਲੇ ਪਾਏ, ਨੀ ਮੈਂ ਤਰਲੇ ਪਾਏ। ਮੇਰੀ ਕੱਲੀ ਦੀ ਜਾਵੇ ਨਾ ਕੋਈ ਪੇਸ਼ ਮਾਏ। ਸਹੁਰੇ ਧਨ ਦੇ ਲੋਭੀ ਨੀ ਮੈਨੂੰ ਕੁਝ ਨਾ ਸੋਝੀ, ਨੀ ਮੈਨੂੰ ਕੁਝ ਨਾ ਸੋਝੀ। ਮੈਨੂੰ ਮਾਹੀ ਦੀ ਹਰ ਦਮ ਲੋੜ ਮਾਏ। ਨੀ ਮੈਂ ਕਿਉਂ ਹਾਂ ਜੰਮੀ, ਨੀ ਮੈਂ ਕਿਉਂ ਵਿਆਹੀ, ਨੀ ਮੈਂ ਕਿਉਂ ਵਿਆਹੀ। ਮੈਨੂੰ ਵਗਦੀ ਨਦੀ ਦੇ ਵਿੱਚ ਰੋੜ ਮਾਏ। ਨੀ ਨਾ ਰੋ ਧੀਏ, ਨੀ ਨਾ ਸਾੜ ਸਾਨੂੰ, ਨੀ ਨਾ ਸਾੜ ਸਾਨੂੰ, ਹੱਸ ਖੇਡ ਜਵਾਨੀ ਨੂੰ ਮਾਣ ਧੀਏ। ਚਿੱਟੀ ਚਾਦਰ ਦੇ ਪੱਲੇ ਨੀ ਪਤਾਸੇ ਮਾਏ, ਨੀ ਪਤਾਸੇ ਮਾਏ, ਸੱਜਣਾ ਬਾਝ ਨਾ ਆਉਂਦੇ ਸਾਨੂੰ ਹਾਸੇ ਮਾਏ। ਚਿੱਟੀ ਚਾਦਰ ਦੇ ਪੱਲੇ ਨੀ ਨਸ਼ਾਦਰ ਮਾਏ, ਨੀ ਨਸ਼ਾਦਰ ਮਾਏ, ਕੀਹਦੇ ਲਈ ਮੈਂ ਵਿਛਾਵਾਂ ਪਲੰਘੇ ਚਾਦਰ ਮਾਏ। ਚਿੱਟੀ ਚਾਦਰ ਦੇ ਪੱਲੇ ਨੀ ਦੁਆਨੀ ਮਾਏ, ਨੀ ਦੁਆਨੀ ਮਾਏ, ਕਦੋਂ ਆਊ ਦਿਲਾਂ ਦਾ ਨੀ ਜਾਨੀ ਮਾਏ। ਚਿੱਟੀ ਚਾਦਰ ਦੇ ਪੱਲੇ ਨਹੀਂ ਰੋਣੇ ਮਾਏ, ਨਹੀਂ ਰੋਣੇ ਮਾਏ, ਨੀ ਮੈਂ ਸਖੀਆਂ 'ਚ ਬਹਿ ਕੇ ਦੁੱਖ ਰੋਏ ਮਾਏ। ਚਿੱਟੀ ਚਾਦਰ ਦੇ ਪੱਲੇ ਬੰਨਾਂ ਕੋਲੇ ਮਾਏ, ਬੰਨਾਂ ਕੋਲੇ ਮਾਏ, ਮਾਹੀ ਆਵੇ ਤਾਂ ਦੁੱਖੜੇ ਫਰੋਲਾਂ ਮਾਏ।
ਧੰਨਵਾਦ।